ਪਿਆਰੇ ਬੱਚੋ, ਅੱਜ ਆਪਾਂ Mission Samarth 3.0 ਦੀ ਪੰਜਾਬੀ ਦੀ ਵਰਕਸ਼ੀਟ ਕਰਾਂਗੇ। ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਹੈ ਮੇਰੇ ਦੋਸਤ। ਚਲੋ ਆਪਾਂ ਰੀਡਿੰਗ ਕਰਾਂਗੇ। ਮੇਰੇ ਬਹੁਤ ਸਾਰੇ ਦੋਸਤ ਹਨ। ਮੇਰੇ ਕੁਝ ਦੋਸਤ ਵੱਡੇ ਹਨ। ਮੇਰੇ ਕੁਝ ਦੋਸਤ ਨੰਨੇ ਮੁੰਨੇ ਵੀ ਹਨ। ਮੇਰੇ ਕੁਝ ਦੋਸਤ ਅਜਿਹੇ ਵੀ ਹਨ ਜਿਨ੍ਹਾਂ ਦੀ ਪੂਛ ਹੈ। ਕੁਝ ਅਜਿਹੇ ਦੋਸਤ ਹਨ ਜਿਨ੍ਹਾਂ ਦੇ ਪੈਰ ਨਹੀਂ ਹਨ। ਮੇਰੇ ਕੁਝ ਦੋਸਤ ਉੱਡਦੇ ਹਨ। ਮੇਰੇ ਕੁਝ ਦੋਸਤ ਤੈਰਦੇ ਹਨ। ਓਹ ਹਾਂ, ਕਿਤਾਬਾਂ ਵੀ ਤਾਂ ਮੇਰੀਆਂ ਦੋਸਤ ਹਨ। ਪਰ ਮੇਰਾ ਸਭ ਤੋਂ ਵਧੀਆ ਦੋਸਤ ਕੌਣ ਹੈ? ਕੌਣ ਹੈ? ਕੌਣ ਹੈ? ਮੇਰੀ ਮਾਂ। ਯਾਨੀ ਕਿ ਇਹਨੇ ਕੀ ਕਿਹਾ ਹੈ? ਇਹਨੇ ਆਪਦੇ ਦੋਸਤਾਂ ਬਾਰੇ ਦੱਸਿਆ ਕਿ ਮੇਰੇ ਬਹੁਤ ਸਾਰੇ ਦੋਸਤ ਹਨ। ਕੁਝ ਦੋਸਤ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਦੀ ਪੂਛ ਹੈ, ਕੁਝ ਦੋਸਤ ਹੈ ਜਿਨ੍ਹਾਂ ਦੇ ਪੈਰ ਨਹੀਂ ਹੈ, ਕੁਝ ਵੱਡੇ ਨੇ, ਕੁਝ ਨੰਨੇ ਮੁੰਨੇ ਨੇ ਅਤੇ ਕੁਝ ਤੈਰਦੇ ਨੇ ਦੋਸਤ, ਕੁਝ ਉੱਡਦੇ ਹਨ ਅਤੇ ਕਿਤਾਬਾਂ ਵੀ ਤਾਂ ਮੇਰੀ ਹੀ ਦੋਸਤ ਹੈ, ਲੇਕਿਨ ਸਭ ਤੋਂ ਵਧੀਆ ਦੋਸਤ ਕੌਣ ਹੈ ਮੇਰਾ? ਮੇਰੀ ਮਾਂ। ਚਲੋ, ਇਹਦੀ ਐਕਸਰਸਾਈਜ਼ ਜਿਹੜੀ ਹੈ, ਉਰੇ ਆਪਾਂ ਨੂੰ ਅੱਖਰ ਦਿਆ ਹੋਇਆ, ਉਸ ਅੱਖਰ ਤੋਂ ਸ਼ਬਦ ਬਣਾਉਣੇ ਹੈ। ਆ ਮੰਮਾ ਦਿਆ ਹੋਇਆ, ਮੰਮੇ ਤੋਂ ਸ਼ਬਦ ਬਣਾਉਣੇ ਨੇ। ਮੇਰੀ, ਮਾਂ, ਮੋਰ, ਮਾਤਾ। ਤੁਸੀਂ ਕੋਈ ਵੀ ਸ਼ਬਦ ਬਣਾ ਸਕਦੇ ਹੋ, ਇਹ ਜ਼ਰੂਰੀ ਨਹੀਂ ਇਹੀ ਸ਼ਬਦ ਲਿਖਣੇ ਨੇ, ਕੋਈ ਵੀ ਸ਼ਬਦ ਲਿਖ ਸਕਦੇ ਹੋ। ਦੱਦੇ ਨਾਲ ਦੋਸਤ, ਦਾਦਾ, ਦਾਲ, ਦੂਰ। ਪੱਪੇ ਨਾਲ ਪਾਪਾ, ਪਹਿਲਾਂ, ਪਪੀਤਾ, ਪਿਤਾ। ਠੀਕ ਹੈ, ਅੱਗੇ ਦੇਖੋ। ਮੋਰ ਨੱਚਿਆ। ਚਲੋ ਸ਼ੁਰੂ ਕਰਦੇ ਹਾਂ। ਰਿਦਮ ਚਾਚਾ ਜੀ ਨਾਲ ਖੇਡਣ ਗਈ। ਚਾਚਾ ਜੀ ਕੰਮ ਕਰਨ ਲੱਗੇ। ਰਿਦਮ ਖੇਤ ਵਿੱਚ ਘੁੰਮਣ ਲੱਗੀ। ਉਸ ਨੇ ਖੇਤ ਵਿੱਚ ਮੋਰ ਦੇਖਿਆ। ਉਹ ਮੋਰ ਕੋਲ ਜਾਣ ਲੱਗੀ। ਉਦੋਂ ਹੀ ਮੀਂਹ ਆ ਗਿਆ। ਮੋਰ ਖੁਸ਼ੀ ਵਿੱਚ ਪੈਲ ਪਾਉਣ ਲੱਗਿਆ। ਉਸ ਨੂੰ ਨੱਚਦਾ ਦੇਖ ਰਿਦਮ ਵੀ ਨੱਚਣ ਲੱਗੀ। ਮੋਰ ਨੱਚਣਾ ਭੁੱਲ ਗਿਆ। ਉਹ ਰੁਕ ਕੇ ਰਿਦਮ ਦਾ ਨਾਚ ਦੇਖਣ ਲੱਗਿਆ। ਚਲੋ, ਐਕਸਰਸਾਈਜ਼ ਕੀ ਹੈ?
ਆਵਾਜ਼ਾਂ ਦਾ ਜੋੜ ਤੋੜ। ਆਵਾਜ਼ਾਂ ਦਾ ਜੋੜ ਤੋੜ। ਆ ਚਾ ਪਲੱਸ ਚਾ ਕੀ ਹੋ ਗਿਆ? ਚਾਚਾ। ਖੇ ਤੈ ਖੇਤ। ਮੋਰ ਮੋਰ। ਖੁਸ਼ੀ ਖੁਸ਼ੀ। ਪੇ ਲੈ ਪੈਲ। ਨੈ ਚੈ ਨੈ ਨੱਚਣ। ਠੀਕ ਹੈ, ਅੱਗੇ ਦੇਖੋ। ਡਰਾਉਣਾ ਟੋਆ। ਦੇਖੋ, ਜੈਸਲੀਨ ਗੁਣਗੁਣਾਉਂਦੇ ਹੋਏ ਸਾਈਕਲ ਚਲਾ ਰਹੀ ਸੀ। ਉਦੋਂ ਹੀ ਉਸ ਨੂੰ ਮੇਮਣੇ ਦੀ ਆਵਾਜ਼ ਸੁਣਾਈ ਦਿੱਤੀ। ਉਸ ਨੇ ਮੁੜ ਕੇ ਦੇਖਿਆ। ਆ ਦੇਖੋ, ਆ ਸਾਈਕਲ ਚਲਾ ਰਹੀ ਹੈ ਤੇ ਉਹਨੇ ਮੇਮਣੇ ਦੀ ਆਵਾਜ਼ ਸੁਣਾਈ ਦਿੱਤੀ। ਇੱਕ ਬੱਕਰੀ ਟੋਏ ਵੱਲ ਝੁਕ ਕੇ ਮੈਂ ਮੈਂ ਕਰ ਰਹੀ ਸੀ। ਜੈਸਲੀਨ ਸਾਈਕਲ ਤੋਂ ਉਤਰ ਕੇ ਟੋਏ ਕੋਲ ਪਹੁੰਚੀ। ਟੋਏ ਵਿੱਚ ਬੱਕਰੀ ਦਾ ਬੱਚਾ ਡਿੱਗਿਆ ਹੋਇਆ ਸੀ। ਉਸ ਕੋਲੋਂ ਬਾਹਰ ਨਹੀਂ ਨਿਕਲਿਆ ਜਾ ਰਿਹਾ ਸੀ। ਜੈਸਲੀਨ ਹਿੰਮਤ ਕਰਕੇ ਟੋਏ ਵਿੱਚ ਉਤਰੀ। ਉਸ ਨੇ ਮੇਮਣੇ ਨੂੰ ਬਾਹਰ ਕੱਢ ਦਿੱਤਾ। ਮੇਮਣਾ ਖੁਸ਼ੀ-ਖੁਸ਼ੀ ਦੌੜਦਾ ਹੋਇਆ ਆਪਣੀ ਮਾਂ ਕੋਲ ਪਹੁੰਚ ਗਿਆ। ਚਲੋ, ਇਹਦੀ ਐਕਸਰਸਾਈਜ਼ ਕੀ ਹੈ? ਮੁਹਾਰਨੀ ਲਿਖੋ। ਸੱਸਾ ਜਿਹੜਾ ਅੱਖਰ ਹੈ, ਉਹਦੀ ਮੁਹਾਰਨੀ ਲਿਖਣੀ ਹੈ। ਸਾ, ਸੀ, ਸ਼ੀ, ਸੁ, ਸ਼ੂ, ਸੇ, ਸੈ, ਸੋ, ਸਾਉ, ਸਾਂ, ਸੰ। ਫਿਰ ਜੱਜੇ ਦੀ ਜਾ, ਜੀ, ਜੀ, ਜੂ, ਜੂ, ਜੈ, ਜੈ, ਜੋ, ਜਉ, ਜਾਂ, ਜੰ। ਡੱਡੇ ਦੀ ਡਾ, ਡੀ, ਡੀ, do, do, ਡੇ, ਡੈ, ਡੋ, ਡਉ, ਡਾਂ। ਉਰੇ ਬਿੰਦੀ ਆਊਗੀ। ਤੇ ਡੰ। ਠੀਕ ਹੈ, ਅੱਗੇ ਦੇਖੋ। ਉਹ ਹੱਸ ਪਿਆ। ਉਹ ਹੱਸ ਪਿਆ। ਚਲੋ, ਹਿਰਨ ਦਾ ਬੱਚਾ ਦੌੜ ਰਿਹਾ ਸੀ।
ਉਹ ਖਰਗੋਸ਼ ਤੋਂ ਅੱਗੇ ਦੌੜਿਆ। ਉਸ ਨੇ ਉੱਪਰੋਂ ਛਾਲ ਮਾਰੀ। ਮੈਦਾਨ ਵਿੱਚ ਰੋੜਾ ਪਿਆ ਸੀ। ਠੋਕਰ ਲੱਗੀ ਤਾਂ ਡਿੱਗ ਪਿਆ। ਉਹ ਰੋਣ ਲੱਗਿਆ। ਬਾਂਦਰ ਨੇ ਪੈਰ ਮਲਿਆ। ਉਹ ਚੁੱਪ ਨਹੀਂ ਹੋਇਆ। ਭਾਲੂ ਦਾਦਾ ਨੇ ਗੋਦੀ ਚੁੱਕਿਆ। ਉਹ ਚੁੱਪ ਨਹੀਂ ਹੋਇਆ। ਮਾਂ ਆਈ, ਬੋਲੀ, "ਲਓ, ਰੋੜੇ ਨੂੰ ਮਾਰ ਦਿੱਤਾ।" ਹਿਰਨ ਦਾ ਬੱਚਾ ਬੋਲਿਆ, "ਇਸ ਨੂੰ ਨਾ ਮਾਰੋ, ਨਹੀਂ ਤਾਂ ਇਹ ਵੀ ਰੋਣ ਲੱਗੇਗਾ।" ਮਾਂ ਹੱਸ ਪਈ। ਉਹ ਵੀ ਹੱਸਣ ਲੱਗਿਆ। ਇਹਦੀ ਐਕਸਰਸਾਈਜ਼ ਦੇਖੋ। ਆਵਾਜ਼ਾਂ ਦਾ ਜੋੜ ਤੋੜ। ਹਿਰਨ, ਹੀ ਰੈ ਨ, ਠੀਕ ਹੈ। ਬਾਂਦਰ, ਬਾ ਦ ਰ, ਬਾਂਦਰ। ਖ ਰ ਗੋ ਸ, ਖਰਗੋਸ਼। ਭਾਲੂ, ਭਾਲੂ। ਮੈਦਾਨ, ਮੈਦਾਨ। ਹੱਸਣ, ਹੱਸਣ। ਠੀਕ ਹੈ। ਅੱਗੇ ਦੇਖੋ, ਸੁਫ਼ਨਾ। ਸ਼ਾਲੀਨ ਨੇ ਸੁਫ਼ਨੇ ਵਿੱਚ ਇੱਕ ਕਬੂਤਰ ਦੇਖਿਆ। ਉਹ ਦਾਣੇ ਦੀ ਭਾਲ ਵਿੱਚ ਸੀ। ਸ਼ਾਲੀਨ ਨੇ ਕਬੂਤਰ ਨੂੰ ਖਾਣ ਦੇ ਲਈ ਦਾਣੇ ਦਿੱਤੇ। ਕਬੂਤਰ ਦਾਣੇ ਚੁਗਣ ਲੱਗਿਆ। ਕੱਟ! ਇੱਕ ਦਾਣਾ ਬਹੁਤ ਸਖ਼ਤ ਸੀ। ਆਵਾਜ਼ ਆਈ ਆ, ਜਦੋਂ ਖਾ ਰਿਹਾ ਸੀ, ਇੱਕ ਆਵਾਜ਼ ਆਈ, ਕੱਟ। ਜਿਹੜਾ ਦਾਣਾ ਸੀ ਉਹ ਬਹੁਤ ਸਖ਼ਤ ਸੀ। ਕਬੂਤਰ ਦਾ ਮੂੰਹ ਦੁਖਣ ਲੱਗਿਆ। ਦਰਦ ਨਾਲ ਚੀਕਦੇ ਹੋਏ ਸ਼ਾਲੀਨ ਦੀ ਅੱਖ ਖੁੱਲ੍ਹ ਗਈ। ਮੰਮੀ ਨੇ ਸ਼ਾਲੀਨ ਨੂੰ ਪੁੱਛਿਆ, "ਕੀ ਹੋਇਆ?" ਸ਼ਾਲੀਨ ਸੋਚਾਂ ਵਿੱਚ ਪੈ ਗਈ। ਕੁਝ ਸਮੇਂ ਬਾਅਦ ਸ਼ਾਲੀਨ ਹੱਸ ਕੇ ਬੋਲੀ, "ਕੁਝ ਨਹੀਂ ਮੰਮੀ, ਮੈਂ ਤਾਂ ਸੁਫ਼ਨਾ ਦੇਖ ਰਹੀ ਸੀ।"
ਐਕਸਰਸਾਈਜ਼ ਦੇਖੋ, ਆਪਾਂ ਨੂੰ ਅੱਖਰ ਦੇ ਰੱਖੇ ਨੇ, ਉਸ ਤੋਂ ਸ਼ਬਦ ਬਣਾਉਣੇ ਨੇ। ਸੱਸਾ, ਸੱਸੇ ਤੋਂ ਸੁਫ਼ਨਾ, ਸਮੇਂ, ਸੋਚਾਂ, ਸਖਤ। ਤੇ ਕੱਕੇ ਨਾਲ ਕਬੂਤਰ, ਕੁਝ, ਕੱਟ, ਕਿਤਾਬ। ਤੇ ਲੱਲੇ ਨਾਲ ਲਈ, ਲੱਗਿਆ, ਲਾਲ, ਲੋਕ। ਠੀਕ ਹੈ, ਅੱਗੇ ਦੇਖੋ। ਪੀਂਘ, ਆ ਪੀਂਘ ਹੈ। ਠੀਕ ਹੈ, ਆਹ ਦੇਖੋ, ਵਿਹੜੇ ਵਿੱਚ ਇੱਕ ਦਰਖਤ ਹੈ। ਦਰਖਤ ਤੇ ਇੱਕ ਪੀਂਘ ਹੈ। ਪੀਂਘ ਤੇ ਇੱਕ ਕੁੜੀ ਹੈ। ਉਹ ਪੀਂਘ ਝੂਟ ਰਹੀ ਹੈ। ਇਹਦੇ ਮੌਖਿਕ ਪ੍ਰਸ਼ਨ ਨੇ, ਆਪਾਂ ਨੇ ਲਿਖਿਤ ਨਹੀਂ, ਇਹਦੇ ਮੌਖਿਕ ਹੀ ਜਵਾਬ ਦੇਣੇ ਨੇ। ਤਸਵੀਰ ਵਿੱਚ ਕੀ ਕੀ ਦਿਖਾਈ ਦੇ ਰਿਹਾ ਹੈ? ਕੀ ਕੁਝ ਦਿਖਾਈ ਦੇ ਰਿਹਾ? ਦੇਖੋ, ਤਸਵੀਰ ਵਿੱਚ ਇੱਕ ਕੁੜੀ ਦਿਖਾਈ ਦੇ ਰਹੀ ਹੈ। ਤਸਵੀਰ ਵਿੱਚ ਆਪਾਂ ਨੂੰ ਪੀਂਘ ਦਿਖਾਈ ਦੇ ਰਹੀ ਹੈ। ਆ ਦੇਖੋ, ਪੀਂਘ ਹੈ, ਇੱਕ ਕੁੜੀ ਹੈ, ਇੱਕ ਆਪਾਂ ਨੂੰ ਇੱਕ ਹੋਰ ਕੀ ਦਿਖਾਈ ਦੇ ਰਿਹਾ? ਦਰਖਤ ਦਿਖਾਈ ਦੇ ਰਿਹਾ, ਜਿਸ ਤੇ ਪੀਂਘ ਜਿਹੜੀ ਹੈ ਉਹ ਹੈ। ਤਸਵੀਰ ਵਿੱਚ ਕੌਣ ਕੀ ਕਰ ਰਿਹਾ ਹੈ? ਤਸਵੀਰ ਵਿੱਚ ਕੌਣ ਕੀ ਕਰ ਰਿਹਾ? ਤਸਵੀਰ ਵਿੱਚ ਕੁੜੀ ਜਿਹੜੀ ਹੈ ਉਹ ਪੀਂਘ ਝੂਟ ਰਹੀ ਹੈ। ਅੱਗੇ ਦੇਖੋ, ਇਹ ਤਸਵੀਰ ਕਿੱਥੋਂ ਦੀ ਹੋ ਸਕਦੀ ਹੈ? ਕਿੱਥੋਂ ਦੀ ਹੋ ਸਕਦੀ ਹੈ? ਇਹ ਪਾਰਕ ਦੀ ਹੋ ਸਕਦੀ ਹੈ। ਇਹ ਤਸਵੀਰ ਪਾਰਕ ਦੀ ਹੋ ਸਕਦੀ ਹੈ। ਤਸਵੀਰ ਦੇਖ ਕੇ ਕੋਈ ਹੋਰ ਢੁਕਵਾਂ ਸਿਰਲੇਖ ਦੱਸੋ। ਹੋਰ ਕੀ ਹੋ ਸਕਦਾ? ਇੱਕ ਪੀਂਘ ਹੈ, ਹੋਰ ਕੀ ਹੋ ਸਕਦਾ ਹੈ? ਹੋਰ ਹੋ ਸਕਦਾ ਹੈ ਪਾਰਕ ਵਿੱਚ ਕੁੜੀ ਜਾਂ ਫਿਰ ਹੱਸਦੀ ਹੋਈ ਕੁੜੀ। ਠੀਕ ਹੈ, ਇਹ ਹੋ ਸਕਦੀ ਹੈ। ਜਾਂ ਛੁੱਟੀ ਵਾਲਾ ਦਿਨ ਹੋ ਸਕਦਾ, ਛੁੱਟੀ ਵਾਲੇ ਦਿਨ ਜਿਹੜੀ ਹੈ ਉਹ ਪਾਰਕ ਆਈ ਹੋਵੇ। ਠੀਕ ਹੈ, ਅੱਗੇ ਦੇਖੋ, ਪਿਆਰੇ ਪੰਛੀ। ਮੰਮੀ ਛੱਤ ਤੇ ਜਾਂਦੇ ਹਨ, ਪੰਛੀਆਂ ਲਈ ਦਾਣੇ ਰੱਖਦੇ ਹਨ। ਪੰਛੀ ਰੋਜ਼ ਛੱਤ ਤੇ ਆਉਂਦੇ ਹਨ, ਦਾਣੇ ਚੁਗ ਕੇ ਉੱਡ ਜਾਂਦੇ ਹਨ। ਠੀਕ ਹੈ, ਆ ਦੇਖੋ, ਹੁਣ ਆਪਾਂ ਨੇ ਕੀ ਕਰਨਾ ਹੈ? ਚਿੱਤਰ ਦੇਖ ਕੇ ਵੱਧ ਤੋਂ ਵੱਧ ਸ਼ਬਦ ਲਿਖੋ। ਚਿੱਤਰ ਨੂੰ ਦੇਖਦੇ ਹੋਏ ਲਿਖਣਾ ਹੈ। ਆਹ ਚਿੱਤਰ, ਚਿੱਤਰ 'ਚ ਕੀ ਹੈ? ਆਪਾਂ ਇਹਨੂੰ ਦੇਖ ਕੇ ਆਪਾਂ ਲਿਖ ਸਕਦੇ ਹਾਂ। ਜਿਵੇਂ ਇਸ ਤੋਂ ਹੀ ਲਿਖਣਾ, ਜਿਹੜਾ ਉਰੇ ਲਿਖਿਆ ਹੋਇਆ, ਇਸ ਤੋਂ ਆਪਾਂ ਨੇ ਸ਼ਬਦ ਕੀ ਲਿਖ ਲਿਆ? ਮੰਮੀ, ਛੱਤ, ਪੰਛੀਆਂ, ਰੋਜ਼, ਆਉਂਦੇ, ਚੁੱਗ, ਉੜ ਤੇ ਦਾਣੇ। ਠੀਕ ਹੈ, ਇਹ ਸਾਰੇ ਸ਼ਬਦ ਆਪਾਂ ਨੇ ਇਸੇ ਪਿਆਰੇ ਪੰਛੀ ਜਿਹੜਾ ਹੈ ਪੈਰੇ ਤੋਂ ਹੀ ਲਿਖੇ ਹੈ। ਅੱਗੇ ਦੇਖੋ, ਬਸੰਤ। ਬਸੰਤ ਰੁੱਤ ਸੁਹਾਵਣੀ ਹੁੰਦੀ ਹੈ। ਸਾਰੇ ਪਾਸੇ ਫੁੱਲ ਖਿੜੇ ਹੁੰਦੇ ਹਨ। ਬੱਚੇ ਪਤੰਗ ਉਡਾਉਂਦੇ ਹਨ। ਹਵਾ ਵਿੱਚ ਖੁਸ਼ਬੂ ਹੁੰਦੀ ਹੈ। ਮੌਖਿਕ ਪ੍ਰਸ਼ਨ ਹੈ, ਮੌਖਿਕ ਪ੍ਰਸ਼ਨ ਕਰਦੇ ਹਾਂ ਆਪਾਂ। ਬਸੰਤ ਰੁੱਤ ਕਿਹੋ ਜਿਹੀ ਹੁੰਦੀ ਹੈ? ਬਸੰਤ ਰਿਤੂ ਕਿਹੋ ਜਿਹੀ ਹੁੰਦੀ ਹੈ? ਸੁਹਾਵਣੀ। ਬਸੰਤ ਰਿਤੂ ਕਿਹੋ ਜਿਹੀ ਹੁੰਦੀ ਹੈ? ਸੁਹਾਵਣੀ। ਬੱਚੇ ਕੀ ਕਰਦੇ ਹਨ? ਕੀ ਕਰਦੇ ਨੇ ਬੱਚੇ? ਬੱਚੇ ਪਤੰਗ ਉਡਾਉਂਦੇ ਹਨ। ਬੱਚੇ ਪਤੰਗ ਉਡਾਉਂਦੇ ਹਨ। ਹਵਾ ਵਿੱਚ ਖੁਸ਼ਬੂ ਕਿਉਂ ਸੀ? ਕਿਉਂ ਸੀ ਹਵਾ ਵਿੱਚ ਖੁਸ਼ਬੂ? ਕਿਉਂਕਿ ਬਸੰਤ ਰਿਤੂ 'ਚ ਕੀ ਹੁੰਦਾ ਹੈ? ਹਵਾ ਵਿੱਚ ਖੁਸ਼ਬੂ ਹੁੰਦੀ ਹੈ। ਬਸੰਤ ਰਿਤੂ ਕਰਕੇ ਹਵਾ ਵਿੱਚ ਖੁਸ਼ਬੂ ਸੀ। ਔਰ ਬਸੰਤ ਰਿਤੂ 'ਚ ਹੀ ਹਵਾ 'ਚ ਖੁਸ਼ਬੂ ਕਿਉਂ ਹੁੰਦੀ ਹੈ? ਕਿਉਂਕਿ ਸਾਰੇ ਪਾਸੇ ਫੁੱਲ ਖਿੜੇ ਹੁੰਦੇ ਹਨ। ਤਸਵੀਰ ਦੇਖ ਕੇ ਕੋਈ ਕਹਾਣੀ ਸੁਣਾਓ। ਕੀ ਕਹਾਣੀ ਸੁਣਾ ਸਕਦੇ ਹੋ ਤੁਸੀਂ ਤਸਵੀਰ ਨੂੰ ਦੇਖਦੇ ਹੋਏ? ਤੁਸੀਂ ਸੁਣਾ ਸਕਦੇ ਹੋ ਆਪਦੇ ਪਤੰਗ ਉਡਾਇਆ ਉਸ ਦਿਨ ਦੀ ਕਹਾਣੀ ਸੁਣਾ ਸਕਦੇ ਹੋ ਕਿ ਮੈਂ ਛੱਤ 'ਤੇ ਗਿਆ, ਮੈਂ ਪਤੰਗ ਉਡਾਏ ਅਤੇ ਮੇਰੇ ਨਾਲ ਹੋਰ ਬੱਚਿਆਂ ਨੇ, ਮੇਰੇ ਦੋਸਤਾਂ ਨੇ ਪਤੰਗ ਉਡਾਏ। ਤੁਸੀਂ ਉਹ ਕੋਈ ਵੀ ਕਹਾਣੀ ਜਿਹੜੀ ਹੈ ਸੁਣਾ ਸਕਦੇ ਹੋ। ਬਰਫ਼ਾ ਦਾ ਪਾਣੀ। ਬਰਫ਼ਾ ਦਾ ਪਾਣੀ ਦਰਿਆ 'ਚ ਆਇਆ, ਬਰਫ਼ਾ ਦਾ ਪਾਣੀ ਦਰਿਆ 'ਚ ਆਇਆ, ਪਹਾੜਾਂ ਦੀ ਮਿੱਟੀ ਨਾਲ ਲਿਆਇਆ। ਇਸ ਮਿੱਟੀ ਨੇ ਇੱਕ ਤਹੀ ਜਮਾਈ, ਹਰੀ ਭਰੀ ਫਿਰ ਫਸਲ ਉਗਾਈ। ਠੀਕ ਹੈ, ਅੱਗੇ ਦੇਖੋ। ਹੇਠਾਂ ਦਿੱਤੇ ਸ਼ਬਦਾਂ ਦੀ ਪਹਿਲੀ ਧੁਨੀ ਬਦਲ ਕੇ ਨਵਾਂ ਸ਼ਬਦ ਬਣਾਓ। ਠੀਕ ਹੈ, ਪਹਿਲੀ ਧੁਨੀ ਬਦਲਣੀ ਹੈ। ਜਿਵੇਂ ਪਾਣੀ ਹੈ, ਪਾਣੀ ਰਾਣੀ ਕੀ ਹੋਗਾ? ਜਾਣੀ, ਕਹਾਣੀ, ਖਾਣੀ, ਬਾਣੀ। ਠੀਕ ਹੈ, ਹਰੀ, ਭਰੀ, ਪਰੀ, ਬਰੀ, ਮਰੀ, ਕਰੀ। ਇਸੇ ਤਰ੍ਹਾਂ ਜਮਾਈ, ਕਮਾਈ, ਕੁੜਮਾਈ, ਸਮਾਈ, ਲੰਬਾਈ ਤੇ ਮਾਈ। ਅੱਗੇ ਦੇਖੋ, ਮੇਰੀ ਕਿਤਾਬ।
ਸੋਹਣੇ ਸੋਹਣੇ ਸਫ਼ੇ ਨੇ ਇਸ ਦੇ, ਮੋਤੀਆਂ ਵਰਗੇ ਅੱਖਰ ਦਿਸਦੇ। ਨਾਲ ਤਸਵੀਰਾਂ ਇਹ ਸਿੰਗਾਰੀ, ਕਿਤਾਬ ਹੈ ਮੇਰੀ ਬਹੁਤ ਪਿਆਰੀ। ਇਹਦੇ ਦੇਖੋ, ਸ਼ਬਦ ਪੜ੍ਹੋ ਅਤੇ ਲਿਖੋ। ਇਹੀ ਸ਼ਬਦ ਤੁਸੀਂ ਦੁਬਾਰੇ ਲਿਖਣੇ ਨੇ ਉਰੇ। ਸੋਹਣੇ, ਤਸਵੀਰ, ਮੋਤੀ, ਕਿਤਾਬ, ਅੱਖਰ, ਪਿਆਰੀ, ਇਹੀ ਸ਼ਬਦ ਤੁਸੀਂ ਦੁਬਾਰੇ ਲਿਖਣੇ ਨੇ ਸੋਹਣੀ ਸੋਹਣੀ ਰਾਈਟਿੰਗ 'ਚ। ਅੱਛਾ, ਅੱਗੇ ਦੇਖੋ, ਸੂਰਜ ਦਾ ਪਰਿਵਾਰ। ਸੂਰਜ ਇੱਕ ਚਮਕੀਲਾ ਤਾਰਾ ਹੈ। ਗ੍ਰਹਿ ਇਸ ਦੇ ਚੱਕਰ ਲਗਾਉਂਦੇ ਹਨ। ਇਹ ਗ੍ਰਹਿ ਸੂਰਜ ਦਾ ਪਰਿਵਾਰ ਹੈ। ਇਸ ਨੂੰ ਸੌਰ ਪਰਿਵਾਰ ਕਿਹਾ ਜਾਂਦਾ ਹੈ। ਇਹਨੂੰ ਕਿਹੜਾ ਪਰਿਵਾਰ ਕਿਹਾ ਜਾਂਦਾ ਹੈ? ਸੌਰ ਪਰਿਵਾਰ। ਆਪਣੇ ਮਨਪਸੰਦ ਸ਼ਬਦ 'ਤੇ ਗੋਲੇ ਲਾਓ, ਪੜ੍ਹੋ ਅਤੇ ਹੇਠਾਂ ਲਿਖੋ। ਗੋਲੇ ਲਾਣੇ ਨੇ ਅਤੇ ਜਿਹੜੇ ਤੁਹਾਨੂੰ ਵਧੀਆ ਲੱਗਦੇ ਨੇ, ਜਿਹੜੇ ਮਨਪਸੰਦ ਸ਼ਬਦ ਨੇ, ਉਸ 'ਤੇ ਗੋਲਾ ਲਾਣਾ ਅਤੇ ਉਰੇ ਲਿਖਣਾ। ਜਿਵੇਂ ਮੈਂ ਲਾ ਰਿਹਾ ਸੂਰਜ, ਤਾਂ ਮੈਂ ਉਰੇ ਸੂਰਜ ਮੈਨੇ ਲਿਖਤਾ। ਠੀਕ ਹੈ। ਹੋਰ ਚਮਕੀਲਾ, ਤਾਰਾ, ਅੱਛਾ, ਹੋਰ ਕੀ ਹੋ ਸਕਦਾ? ਗ੍ਰਹਿ। ਜਿਹੜੇ ਮੈਨੂੰ ਵਧੀਆ ਲੱਗਦੇ ਹੈ, ਉਹੀ ਸ਼ਬਦ ਮੈਂ ਲਿਖ ਰਿਹਾ। ਠੀਕ ਹੈ। ਹੋਰ ਸੌਰ ਪਰਿਵਾਰ। ਠੀਕ ਹੈ। ਅੱਗੇ ਦੇਖੋ, ਤੁਸੀਂ ਹੋਰ ਵੀ ਸ਼ਬਦ ਲਿਖ ਸਕਦੇ ਹੋ। ਹੱਸਦਾ ਪੌਦਾ। ਤੇਜ਼ ਹਵਾ ਚੱਲ ਰਹੀ ਸੀ। ਹਵਾ ਵਿੱਚ ਬੀਜ ਉੱਡਣ ਲੱਗੇ। ਉਹ ਗਿੱਲੀ ਮਿੱਟੀ 'ਤੇ ਜਾ ਡਿੱਗਿਆ। ਕੁਝ ਦਿਨਾਂ ਵਿੱਚ ਉਹ ਪੌਦਾ ਬਣ ਗਿਆ। ਠੀਕ ਹੈ। ਮਿਲਾਨ ਕਰਨਾ ਹੈ। ਮਿਲਾਨ ਕਰੋ ਅਤੇ ਸਹੀ ਵਾਕ ਬਣਾਓ। ਤੇਜ਼ ਹਵਾ, ਕੀ ਹੋਊਗਾ? ਤੇਜ਼ ਹਵਾ ਚੱਲ ਰਹੀ ਸੀ। ਕੁਝ ਦਿਨਾਂ ਵਿੱਚ ਉਹ ਪੌਦਾ ਬਣ ਗਿਆ। ਬੀਜ ਹਵਾ ਵਿੱਚ ਉੱਡਣ ਲੱਗਿਆ। ਅੱਗੇ ਦੇਖੋ, ਸਿਆਣੀ ਰੀਵੀਆ, ਸਿਆਣੀ ਰੀਵੀਆ। ਸਵੇਰੇ ਰੀਵੀਆ ਦੇ ਮਾਤਾ ਜੀ ਨੂੰ ਬੁਖਾਰ ਸੀ। ਰੀਵੀਆ ਸਕੂਲ ਤੋਂ ਜਲਦੀ ਵਾਪਸ ਆ ਗਈ। ਉਸ ਨੇ ਠੰਡੀਆਂ ਪੱਟੀਆਂ ਮੱਥੇ 'ਤੇ ਰੱਖੀਆਂ। ਇਸ ਨਾਲ ਮਾਤਾ ਜੀ ਨੂੰ ਬਹੁਤ ਆਰਾਮ ਮਿਲਿਆ। ਘਰ ਜਾ ਕੇ ਇਹ ਕਹਾਣੀ ਪਰਿਵਾਰਕ ਮੈਂਬਰਾਂ ਨੂੰ ਸੁਣਾਓ ਅਤੇ ਕੋਈ ਨਵੀਂ ਕਹਾਣੀ। ਅੱਖਰ ਤਰਤੀਬ ਪੂਰੀ ਕਰੋ। ਆ ਜਿਹੜੀ ਹੈ ਪੂਰੀ ਅੱਖਰ ਜਿਹੜੇ ਜਿਸ ਤੋਂ ਬਾਅਦ ਜੋ ਅੱਖਰ ਆਉਂਦਾ ਉਹ ਲਿਖਣਾ ਹੈ। ਆ ਉਰੇ ਲਿਖੇ ਹੋਏ ਨੇ। ਆ ਟੈਂਕੇ ਵਾਲੀ ਲਾਈਨ ਹੈ, ਇਹ ਪੱਪੇ ਵਾਲੀ ਲਾਈਨ ਹੈ, ਤਾਂ ਆ ਤੱਤੇ ਵਾਲੀ ਤੇ ਆ ਯਾ। ਇਹ ਤੁਸੀਂ ਪੂਰੇ ਹੈ ਅੱਖਰ ਬਾਅਦ ਜੋ ਅੱਖਰ ਆਉਂਦਾ ਉਹ ਤੁਸੀਂ ਲਿਖਣਾ। ਆ ਲਿਖੇ ਹੋਏ ਨੇ, ਤੁਸੀਂ ਲਿਖ ਸਕਦੇ ਹੋ। ਅੱਗੇ ਦੇਖੋ, ਨਿੰਮ। ਸਾਡੇ ਘਰ ਕੋਲ ਇੱਕ ਨਿੰਮ ਦਾ ਦਰਖਤ ਹੈ। ਇਹ ਦਰਖਤ ਬਹੁਤ ਵੱਡਾ ਅਤੇ ਸੰਘਣਾ ਹੈ। ਅਸੀਂ ਦਰਖਤ ਦੀ ਛਾਂ ਹੇਠਾਂ ਆਰਾਮ ਕਰਦੇ ਹਾਂ। ਅਸੀਂ ਨਿੰਮ ਦੀ ਦਾਤਣ ਵੀ ਕਰਦੇ ਹਾਂ। ਚਲੋ ਅੱਗੇ ਦੇਖੋ, ਸ਼ਬਦ ਪੂਰੇ ਕਰੋ। ਇਹਨਾਂ ਚੋਂ ਹੀ ਸ਼ਬਦ ਲਏ ਗਏ ਹੈ। ਆ ਨਿੰਮ, ਦਰਖਤ, ਸੰਘਣਾ, ਆਰਾਮ, ਦਾਤਣ ਤੇ ਵੱਡਾ। ਠੀਕ ਹੈ, ਅੱਗੇ ਦੇਖੋ, ਸਾਈਕਲ। ਸਾਈਕਲ। ਅਰਮਾਨ ਕੋਲ ਨਵਾਂ ਸਾਈਕਲ ਸੀ। ਉਸ ਨੇ ਸਭ ਦੋਸਤਾਂ ਨੂੰ ਦੱਸਿਆ। ਸਾਰੇ ਸਾਈਕਲ ਦੇਖਣ ਲੱਗੇ। ਸਭ ਨੇ ਮਿਲ ਕੇ ਝੂਟੇ ਲਏ। ਠੀਕ, ਅੱਗੇ ਦੇਖੋ, ਆ ਮੁਹਾਰਨੀ ਹੈ ਸੱਸੇ ਦੀ ਤੇ ਝੱਜੇ ਦੀ। ਇਹ ਤੁਸੀਂ ਕਰ ਸਕਦੇ ਹੋ। ਆ ਮੈਂ ਲਿਖੀ ਹੋਈ ਵੀ ਹੈ। ਠੀਕ ਹੈ, ਤੁਸੀਂ ਇਹਨੂੰ ਉਰੇ ਰੋਕ ਕੇ ਵੀਡੀਓ ਨੂੰ ਕਰ ਸਕਦੇ ਹੋ। ਅੱਗੇ ਦੇਖੋ, ਤਿਤਲੀਆਂ ਦੀ ਉਡਾਰੀ। ਚਲੋ ਪੜ੍ਹਦੇ ਆਪਾਂ। ਖੇਤਾਂ ਵਿੱਚ ਤਿਤਲੀਆਂ ਉੱਡ ਰਹੀਆਂ ਸਨ। ਅਨਮ ਉਹਨਾਂ ਨੂੰ ਫੜਨ ਲੱਗੀ। ਤਿਤਲੀਆਂ ਉੱਡ ਗਈਆਂ। ਅਨਮ ਨੇ ਆਪਣੇ ਘਰ ਫੁੱਲ ਲਗਾ ਲਏ। ਤਿਤਲੀਆਂ ਉਸ ਦੇ ਘਰ ਫੁੱਲਾਂ 'ਤੇ ਆ ਬੈਠੀਆਂ। ਅਨਮ ਖੁਸ਼ ਹੋ ਗਈ। ਚਲੋ, ਦਿੱਤੀਆਂ ਗਈਆਂ ਧੁਨੀਆਂ ਤੋਂ ਸ਼ਬਦ ਬਣਾਓ। ਦੇਖੋ ਕੀ ਬਣ ਸਕਦਾ ਹੈ।
ਆਹ ਗਲਤ ਹੈ। ਆ ਜਿਵੇਂ ਇੱਕ ਉਦਾਹਰਨ ਦਿਆ ਹੋਇਆ, ਇਹ ਉਰੇ ਕੁਝ ਨਹੀਂ ਆਊਗਾ। ਇਹ ਉਦਾਹਰਨ ਦਿਆ ਹੋਇਆ ਤਿਤਲੀ ਆ, ਉਰੇ ਬੈਟਰੀ ਤੇ ਆ ਪੌਦਾ। ਠੀਕ ਹੈ, ਅੱਗੇ ਦੇਖੋ। ਦਾਦਾ ਜੀ ਦੀ ਬਾਤ। ਜੈਸਲੀਨ ਹਰ ਰੋਜ਼ ਦਾਦਾ ਜੀ ਨੂੰ ਖਾਣਾ ਖੁਆਉਂਦੀ। ਦਾਦਾ ਜੀ ਉਸ ਨੂੰ ਆਪਣੀ ਬਾਤ ਸੁਣਾਉਂਦੇ। ਜੈਸਲੀਨ ਹਰ ਰੋਜ਼ ਨਵੀਂ ਬਾਤ ਸੁਣਦੀ। ਜੈਸਲੀਨ ਅਤੇ ਦਾਦਾ ਜੀ ਖੁਸ਼ੀ-ਖੁਸ਼ੀ ਸੌ ਜਾਂਦੇ। ਸ਼ਬਦ ਪੜ੍ਹੋ ਅਤੇ ਲਿਖੋ। ਆਹ ਸ਼ਬਦ ਪੜ੍ਹਨੇ ਅਤੇ ਲਿਖਣੇ ਨੇ। ਹਰ, ਬਾਤ, ਦਾਦਾ, ਖਾਣਾ, ਜੀ, ਜੈਸਲੀਨ, ਆਪਣੀ, ਉਸ, ਖੁਸ਼ੀ, ਸੁਣਦੀ, ਨੂੰ, ਜਾਂਦੇ, ਰੋਜ਼, ਸੌ। ਠੀਕ ਹੈ, ਆਹ ਸ਼ਬਦ ਤੁਸੀਂ ਪੜ੍ਹਨੇ ਨੇ ਤੇ ਲਿਖਣੇ ਨੇ। ਮੈਨੂੰ ਪੜ੍ਹਨਾ ਪਸੰਦ ਹੈ। ਮੈਨੂੰ ਪੜ੍ਹਨਾ ਪਸੰਦ ਹੈ। ਮੈਂ ਕਿਸ ਨੂੰ ਪੜ੍ਹ ਕੇ ਸੁਣਾ ਸਕਦੀ ਹਾਂ? ਮੇਰੀ ਭੈਣ ਸੌ ਗਈ ਹੈ। ਹੁਣ ਮੈਂ ਕਿਸ ਨੂੰ ਪੜ੍ਹ ਕੇ? ਮੇਰੇ ਮਾਤਾ ਜੀ ਅਤੇ ਦਾਦੀ ਜੀ ਰੁੱਝੇ ਹੋਏ ਹਨ, ਪਰ ਮੇਰਾ ਮਨ ਹੈ ਮੈਂ ਕਿਸੇ ਨੂੰ ਪੜ੍ਹ ਕੇ ਸੁਣਾਵਾਂ। ਮੇਰੇ ਪਿਤਾ ਜੀ ਅਤੇ ਦਾਦਾ ਜੀ ਵੀ ਕੰਮ ਵਿੱਚ ਰੁੱਝੇ ਹੋਏ ਹਨ। ਫਿਰ ਹੁਣ ਮੈਂ ਆਪਣੇ ਆਪ ਨੂੰ ਹੀ ਪੜ੍ਹ ਕੇ ਸੁਣਾ ਲੈਂਦੀ ਹਾਂ। ਘਰ ਦਾ ਕੰਮ: ਆਪਣੇ ਪਰਿਵਾਰਕ ਮੈਂਬਰਾਂ ਨੂੰ ਇਹ ਕਹਾਣੀ ਪੜ੍ਹ ਕੇ ਸੁਣਾਓ ਅਤੇ ਉਹਨਾਂ ਤੋਂ ਕੋਈ ਹੋਰ ਕਹਾਣੀ ਸੁਣ ਕੇ ਆਓ। ਤੁਸੀਂ ਇਹ ਕਹਾਣੀ ਸੁਣਾਉਣੀ ਹੈ ਤੇ ਹੋਰ ਕਹਾਣੀ ਸੁਣ ਕੇ ਵੀ ਆਉਣੀ ਹੈ ਤੇ ਨਵੀਂ ਕਹਾਣੀ ਤੁਸੀਂ ਸਕੂਲ 'ਚ ਆ ਕੇ ਸੁਣਾਉਣੀ ਹੈ। ਬਾਲ ਸਭਾ। ਸਕੂਲ ਵਿੱਚ ਬਾਲ ਸਭਾ ਲੱਗੀ ਹੋਈ ਸੀ। ਕਾਜਲ ਨੇ ਗੀਤ ਸੁਣਾਇਆ। ਅਯਾਨ ਨੇ ਆਪਣੀ ਲਿਖੀ ਕਵਿਤਾ ਸੁਣਾਈ। ਰਾਧਨਾ ਨੇ ਸਕੂਲ ਦੀ ਤਸਵੀਰ ਬਣਾਈ। ਮੁੱਖ ਅਧਿਆਪਕ ਨੇ ਸਭ ਨੂੰ ਇਨਾਮ ਦਿੱਤੇ। ਸਾਰੇ ਬੱਚੇ ਹੱਸਦੇ-ਹੱਸਦੇ ਖੁਸ਼ੀ ਵਿੱਚ ਨੱਚਣ ਲੱਗੇ। ਹੇਠਾਂ ਦਿੱਤੇ ਸ਼ਬਦਾਂ ਨੂੰ ਪਰਿਵਾਰਕ ਮੈਂਬਰਾਂ ਦੀ ਮਦਦ ਨਾਲ ਪੜ੍ਹੋ ਅਤੇ ਲਿਖੋ। ਤੁਸੀਂ ਇਹ ਸ਼ਬਦ ਪੜ੍ਹਨੇ ਆ ਤੇ ਲਿਖਣੇ ਨੇ। ਸਕੂਲ, ਬਾਲ ਸਭਾ, ਗੀਤ, ਕਵਿਤਾ, ਤਸਵੀਰ, ਇਨਾਮ, ਮੁੱਖ ਅਧਿਆਪਕ, ਬੱਚੇ, ਹੱਸਦੇ, ਖੁਸ਼ੀ, ਘਰ। ਠੀਕ ਹੈ, ਅੱਗੇ ਜਿਹੜਾ ਹੈ ਉਹ ਆਪਾਂ ਅਗਲੀ ਵੀਡੀਓ 'ਚ ਕਰਾਂਗੇ। Okay, thank you.